ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਕੰਮ ਕਾਰ ਵਧੀਆ, ਵਾਹਿਗੁਰੂ ਦੀ ਕਿਰਪਾ ਜੀ।
ਚਲੋ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਕਮਲ ਹੈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਜੀ, ਇਧਰੋਂ ਭਦੌੜ ਆਪਾਂ ਨੂੰ ਨੇੜੇ ਪੈ ਜਾਂਦਾ, ਬਰਨਾਲੇ ਵਾਲੀ ਸਾਈਡ ਪੱਖੋ ਕੈਂਚੀ ਬਾਈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
81462 ਬਾਈ ਜੀ, 85480।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਜੇ 1 ਮਹੀਨਾ ਬਾਕੀ ਹੈ ਬਾਈ ਜੀ ਇਹਦਾ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਪਹਿਲੇ ਸੂਏ ਜੀ 16 ਕਿਲੋ ਦੁੱਧ ਦਿੱਤਾ ਬਾਈ ਜੀ ਇਹਨੇ।
ਢਿੱਲਾਂ ਬਹੁਤ ਪਈਆਂ ਹਨਾ।
ਹਾਂਜੀ ਬਾਈ।
ਖੋਲ ਦੇ ਬਾਈ ਮਾੜੀ, ਤੋਰ ਕੇ ਦਿਖਾ ਦੇ।
ਤੋਰ ਦੇ ਸੁਣ।
ਰਾਜੀ ਰੂਜੀ ਫੁੱਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਪਿੱਠ ਪੁੜਾ ਦੇਖੋ ਬਾਈ, ਬੈੜ ਚੰਗੀ ਆ, ਥਣ ਬਹੁਤ ਚੰਗਾ ਲੱਗਿਆ ਹਨਾ। ਚਵਾਈ ਚੂਈ ਕਿਵੇਂ ਸੀ ਬਾਈ?
ਹਾਂਜੀ, ਚਵਾਈ ਚੂਈ ਦੀ ਬਿਲਕੁਲ ਓਕੇ ਆ ਬਾਈ ਜੀ।
ਠੀਕ ਆ।
ਹਾਂਜੀ ਬਾਈ।
ਫੇਸ ਬਿਊਟੀ ਵੀ ਬਾਈ ਕਮਾਲ ਦੀ ਆ, ਸੁਨੱਖੀ ਆ ਬੈੜ, ਥੋੜੇ ਥੋੜੇ ਸਿੰਗ ਜ਼ਰੂਰ ਆ, ਕੁਆਲਿਟੀ ਬੈੜ ਦੇ ਵਿੱਚ ਬਾਈ ਬਹੁਤ ਆ। ਤੋਰਾ ਚੈੱਕ ਕਰੋ ਬਾਈ, ਮੱਲਾਂ ਵਰਗੀ ਪਈ ਆ, ਰਾਜੀ ਰੂਜੀ ਫੁੱਲ ਆ। ਟਾਈਮ ਹਜੇ ਕਰਮ ਵਾਲੀ ਦਾ ਪਿਆ ਹੈਗਾ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੇ ਇੰਨੇ ਵਧੀਆ ਤਿਆਰ ਕਰ ਲੈਣੇ। ਮੋੜ ਲਿਆ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਬਾਈ ਜੀ 50,000 ਰੁਪਇਆ ਬਾਈ।
50,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਹੋ ਜੂ ਮੌਕੇ ਤੇ।
ਠੀਕ ਹੈ ਜੀ, 50,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਰੰਗ ਰੂਪ ਚੰਗਾ, ਯਾਦ ਬਰੀਡ ਬਹੁਤ ਚੰਗੀ ਆ, ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਥਣ ਥੁਣ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਕਿੰਨੇ ਦਿਨ ਲੈਂਦੀ ਆ ਬਾਈ ਇਹ?
ਇਹ ਹਜੇ 10-12 ਦਿਨ ਲੈ ਜੂ ਬਾਈ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਪਹਿਲੇ ਸੂਏ 25 ਕਿਲੋ ਦੁੱਧ ਚੋਇਆ ਜੀ ਇਹਦਾ।
ਫੇਸ ਬਿਊਟੀ ਕਮਾਲ ਦੀ ਆ, ਮੂੰਹ ਮੱਥਾ ਚੈੱਕ ਕਰ ਲਓ, ਕਮਾਲ ਆ ਬਈ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਵੱਡਾ ਕੱਦ ਆ ਬਈ, ਜਿੱਡਾ ਕਹਿ ਦੋ ਓਡਾ ਵੱਡਾ ਕੱਦ ਆ। ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਰੋਕ ਲਈ ਬਾਈ ਮਾੜੀ ਜੀ, ਕੱਚੀ ਕੱਚੀ ਆ ਬਾਈ, ਨੇੜ ਤੋਂ ਢੱਲਾਂ ਵਿਖਾਉਨੇ ਆ, ਢੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਦੇਖੋ ਆ ਸਾਰੇ ਬਲ ਬੁਲ ਕੱਢ ਕੇ ਨਾ ਫੇਰ ਸੂਗੀ। ਥਣ ਬਹੁਤ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਚੰਗੀਆਂ। ਕੱਦ ਵਿੱਡ ਦੇਖੋ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕੱਦ ਬਹੁਤ ਚੰਗਾ। ਮੋੜ ਲਿਓ ਬਾਈ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਬਾਕੀ ਫੈਟ ਬਹੁਤ ਚੰਗੀ ਹੋਊ। ਗਰਮੀ ਹੈ ਜਿਹੜੀ ਇਹਨੇ ਬਿਲਕੁਲ ਨਹੀਂ ਮੰਨਣੀ ਤੇ ਦਿਨ ਬਸ ਲੈਂਦੀ ਹੈ ਥੋੜੀ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਕਮਾਲ ਦੀ ਤਿਆਰ ਕਰਨੀ ਹੈ। ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ। ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਬਾਈ ਜੀ 80,000 ਰੁਪਇਆ ਬਾਈ।
ਮਾਨਤਾਨ ਹੋ ਜੂ ਬਾਈ?
ਆ ਮੌਕੇ ਤੇ ਮਾਨਤਾਨ ਹੋ ਜੂ।
ਠੀਕ ਆ, 80,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਦੇਖੋ ਬਾਈ, ਜਿਹੜੀ ਅਡਰ ਦੀ ਬਣਾਵਟ ਆ ਕਮਾਲ ਦੀ ਆ, ਕੱਲਾ ਕੱਲਾ ਥਣ, ਠੰਡੀ ਸੀਲ ਵੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਅੱਗੇ ਭਰਾ 3 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਣ ਹੈ ਜੀ, ਮੂੰਹੋਂ ਦੋ ਦੰਦ ਆ ਬਾਈ ਜੀ।
ਪਹਿਲਾ ਸੂਆ, ਮੂੰਹੋਂ ਦੋ ਦੰਦ।
ਹਾਂਜੀ ਬਾਈ।
ਠੀਕ ਆ, ਫੇਸ ਬੜਾ ਪਿਆਰਾ ਤੇ ਰੰਗ ਰੂਪ ਦੀ ਬਹੁਤ ਚੰਗੀ ਆ। ਫੈਟ ਬਈ ਇਹਦੀ ਬਹੁਤ ਚੰਗੀ ਆ, ਗਰਮੀ ਇਹਨੇ ਵੀ ਨਹੀਂ ਬਿਲਕੁਲ ਵੀ ਮੰਨਣੀ। ਕਿੰਨੇ ਦਿਨ ਲੈਂਦੀ ਆ ਭਰਾ?
ਹਜੇ 15 ਦਿਨ ਪਏ ਆ ਬਾਈ ਜੀ ਇਹਦੇ।
ਠੀਕ ਆ ਬਾਈ, ਹਜੇ 15 ਦਿਨਾਂ ਦੀ ਕੱਚੀ ਆ। ਅਡਰ ਆ ਜਿਹੜਾ ਇਹਨੇ ਬਣਾਉਣਾ ਸਟਾਰਟ ਕਰ ਲਿਆ ਤੇ ਜਿਹੜੀ ਅਡਰ ਦੀ ਬਣਾਉਣ ਦਾ ਬਈ ਦੇਖੋ ਬਈ ਪੂਰਾ ਵਧੀਆ ਅਡਰ ਹੈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ 33,000 ਬਾਈ ਜੀ।
33,000 ਰੁਪਇਆ, ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ ਬਾਈ।
ਠੀਕ ਆ, 33,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਜਾਤ ਬਰੀਡ ਬਹੁਤ ਚੰਗੀ ਆ, ਅਡਰ ਬਾਈ ਬਹੁਤ ਚੰਗਾ ਤਿਆਰ ਕਰੂ, ਤਿਆਰੀ ਬਹੁਤ ਚੰਗੀ ਅਡਰ ਦੀ। ਨੈਟ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ। ਨਗ ਭਰਾ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।